ਤੁਸੀਂ ਦੇਖ ਰਹੇ ਹੋ ਆਪਣਾ YouTube channel JOHAL LAHORIYA T V channel. ਭਖਵਾਂ ਮੁੱਦਾ, ਸਰਦਾਰ ਦਿਲਬਾਗ ਸਿੰਘ ਦੀਨੇਵਾਲ ਨਾਲ ਗੱਲਬਾਤ ਕੀਤੀ ਸੇਵਾਦਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਲਕਾ ਖਡੂਰ ਸਾਹਿਬ ਦੇ ਨਾਲ। ਆਓ ਕੁਝ ਵਿਚਾਰ ਵਟਾਂਦਰੇ ਕਰਦੇ ਹਾਂ।
ਮੈਂ ਸਰਦਾਰ ਦਿਲਬਾਗ ਸਿੰਘ ਗਿੱਲ, ਪਿੰਡ ਦੀਨੇਵਾਲ। ਮੈਂ ਸਭ ਤੋਂ ਪਹਿਲਾਂ ਤੇ JOHAL LAHORIYA TV ਸਰਦਾਰ ਕੁਲਵਿੰਦਰ ਸਿੰਘ ਦਾ ਬਹੁਤ ਧੰਨਵਾਦ ਕਰਦਾ, ਜੋ ਕਿ ਅੱਜ ਮੇਰੇ ਦਾਸ ਦੇ ਘਰ ਆਏ ਆ ਕੁਝ ਮੁੱਦਿਆਂ 'ਤੇ ਗੱਲਬਾਤ ਕਰਨ ਵਾਸਤੇ। ਭਾਈ ਕੁਲਵਿੰਦਰ ਸਿੰਘ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਭਖਵਾਂ ਮੁੱਦਾ ਅੱਜ ਕੱਲ੍ਹ ਇਹ ਚੱਲ ਰਿਹਾ ਜੀ, ਮੁੱਦੇ ਤੇ ਕਾਫੀ ਆ, ਪਰ ਪਿਛਲੇ ਕੁਝ ਦਿਨਾਂ ਤੋਂ ਜੋ ਸੰਸਦ ਦੇ ਵਿੱਚ ਆਪਣੇ ਇੱਕ ਧਮਾਕਾ ਹੋਇਆ, ਧੂਏ ਵਾਲਾ ਬੰਬ ਕੋਈ ਚੱਲਿਆ ਉਹਦੇ, ਜਿਹਦੇ ਵਿੱਚ ਇੱਕ ਲੜਕੀ ਆ ਤੇ ਦੋ ਮੁੰਡੇ ਆ। ਕਿਸੇ ਵੱਲੋਂ ਵੀ ਸ਼ਰਾਰਤ ਕਰਨੀ ਮਾੜੀ ਆ। ਫਿਰ ਇਹੋ ਜਿਹੜਾ ਪਵਿੱਤਰ ਸਥਾਨ ਆ ਜਿੱਥੋਂ ਸਾਡੇ ਦੇਸ਼ ਦੀ ਗੱਲਬਾਤ ਚੱਲਦੀ ਆ, ਉਹਦੇ ਵਿੱਚ ਧਮਾਕੇ ਹੋਣੇ ਜਿਹੜੇ ਉਹ ਅੱਤ ਘਿਨਾਉਣੀ ਮਾੜੀ ਗੱਲ ਆ। ਜੇ ਉਹ ਮੈਂ ਇਹ ਚੋ ਕਹਿਣਾ ਚਾਹੁੰਦਾ ਕਿ ਜੇ ਉਹ ਜਿਸ ਤਰ੍ਹਾਂ ਦੇਸ਼ ਦੇ ਵਿੱਚ ਜਾਤ ਪਾਤ ਧਰਮ ਦੇ ਨਾਲ ਚੱਲ ਰਿਹਾ ਕੰਮ, ਅਗਰ ਉਹ ਕਿਸੇ ਮੁਸਲਮਾਨ ਭਰਾ ਨੇ ਕੀਤਾ ਹੁੰਦਾ ਜਾਂ ਕਿ ਸਿੱਖ ਮੁੰਡੇ ਵੱਲੋਂ, ਲੜਕੀ ਵੱਲੋਂ ਹੋਇਆ ਹੁੰਦਾ, ਤੇ ਉਹ ਪਤਾ ਨਹੀਂ ਸੀ ਕਿ ਉਹਨਾਂ ਦੇ ਬਜਾਏ ਬਜਾਏ ਹੋਰ ਨਾਲ ਕਿੰਨੇ ਸਿੱਖ ਮੁੰਡੇ ਚੁੱਕ ਲੈਣੇ ਸੀ ਜਾਂ ਮੁਸਲਮਾਨ ਮੁੰਡੇ ਜਿਹੜੇ ਆ ਚੁੱਕ ਲੈਣੇ ਸੀਗੇ, ਪਤਾ ਨਹੀਂ ਲੱਗਣਾ ਕਿਹੜੀ ਜੇਲ੍ਹ 'ਚ ਘਲਾ ਦਿੱਤੇ ਆ। ਉਸ ਦੇ ਵਿੱਚ ਇਹ ਉਹ ਹਿੰਦੂ ਕਮਿਊਨਿਟੀ ਦੇ ਬੰਦੇ ਹੋਣ ਕਰਕੇ, ਸਨਾਤਨ ਧਰਮ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ 'ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਤੋਂ ਪਤਾ ਲੱਗਦਾ ਕਿ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਆ ਕਿ ਐਡੇ ਸੰਸਦ ਦੇ ਵਿੱਚ ਧਮਾਕਾ ਹੋਇਆ ਹੋਵੇ ਤੇ ਉਸ ਦੀ ਕਾਰਵਾਈ ਪੈਰਵਾਈ ਨਾ ਹੋ ਸਕੇ। ਸੋ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਧਰਮ ਦਾ ਬੰਦਾ ਜਿਹੜਾ ਕੋਈ ਗਲਤੀ ਕਰਦਾ, ਉਹਨੂੰ ਬਰਾਬਰ ਸਜ਼ਾ ਹੋਣੀ ਚਾਹੀਦੀ ਆ। ਉਹਨੂੰ ਕਾਨੂੰਨ ਉਹਦੇ ਵਾਸਤੇ ਉਹ ਲਾਗੂ ਹੋਣਾ ਚਾਹੀਦਾ ਜਿਹੜਾ ਕਿ ਸਾਡੇ ਆਮ ਨੌਜਵਾਨਾਂ ਵਾਸਤੇ ਕੋਈ ਨਿੱਕੀ ਮੋਟੀ ਗਲਤੀ ਕਰ ਬਹਿੰਦੇ ਆ ਤੇ ਉਹਨਾਂ ਦੇ ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ, ਐਨ ਐਸ ਏ ਲਾ ਕੇ ਤਾਂ ਉਹਨਾਂ ਨੂੰ ਬਾਹਰ ਦੀਆਂ ਜੇਲ੍ਹਾਂ ਵਿੱਚ ਭੇਜ ਦਿੱਤਾ ਜਾਂਦਾ ਵਾ। ਤੇ ਜਦੋਂ ਕਿ ਇਹ ਐਡਾ ਵੱਡਾ ਮੁੱਦਾ, ਇਹਦੇ ਉੱਤੇ ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ।
ਦੂਸਰਾ ਜਿਹੜਾ ਅੱਜ ਕੱਲ੍ਹ ਸਰਦਾਰ ਕੁਲਵੰਤ ਸਿੰਘ ਚੱਲ ਰਿਹਾ ਮੁਆਫੀਨਾਮੇ ਦਾ, ਜੇ ਲੰਮਾ ਬੋਲਣ ਲੱਗੀ ਤਾਂ ਬਹੁਤ ਕੰਮ ਟਾਈਮ ਲੰਮਾ ਲੱਗ ਜਾਣਾ, ਕਿਉਂਕਿ ਅਕਾਲੀ ਦਲ ਇੱਕ ਸਾਡੇ ਪੁਰਖਿਆਂ ਵੱਲੋਂ, ਬਜ਼ੁਰਗਾਂ ਵੱਲੋਂ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਅਤੇ ਹੋਂਦ ਵਿੱਚ ਆਇਆ ਸੀ, ਜਿਸ ਨੇ ਕਿ ਕੌਮੀ ਕਾਰਜ ਕੀਤੇ ਅਤੇ ਕੌਮ ਦੀ ਆਨ ਬਾਨ ਸ਼ਾਨ ਨੂੰ ਜਿਹੜਾ ਵਾ ਉਹ ਬਰਕਰਾਰ ਰੱਖਿਆ, ਉੱਚਾ ਚੁੱਕਿਆ। ਪਰ ਵੇਖਣ ਤੋਂ ਪਿਛਲੇ ਕਾਫੀ ਸਾਲਾਂ ਤੋਂ, ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਮੇਰੀ ਵੀ ਉਮਰ ਤਕਰੀਬਨ ਕਾਫੀ ਹੋ ਚੁੱਕੀ ਆ, ਬਾਦਲ ਸਾਹਿਬ ਨੇ ਜਦੋਂ ਦਾ ਅਕਾਲੀ ਦਲ ਜਿਹੜਾ ਫੜਿਆ ਵਾ, ਆਪਣਾ ਬਣਾਇਆ ਨਾ, ਆਪਣੇ ਦਲ ਨਾਂ 'ਤੇ ਕਰ ਲਿਆ, ਉਹਦੇ ਵਿੱਚ ਗਿਰਾਵਟ ਹੀ ਲਗਾਤਾਰ ਗਿਰਾਵਟ ਜਿਹੜੀ ਆ ਉਹ ਆਉਂਦੀ ਗਈ। ਅੱਜ ਅਕਾਲੀ ਦਲ ਜਿਹੜਾ ਵਾ, ਮੈਂ ਆ ਤੁਹਾਡੇ ਚੈਨਲ 'ਤੇ ਅਕਾਲੀ ਸ਼ਬਦ ਇਹਨਾਂ ਨੂੰ ਕਹਿ ਰਿਹਾ ਵਾਂ, ਵੈਸੇ ਇਹਨਾਂ ਅਕਾਲੀ ਦਲ ਸ਼ਬਦ ਦੀ ਦੁਰਵਰਤੋਂ ਕੀਤੀ ਆ। ਇਹ ਅਕਾਲੀ ਸੀਗੇ, ਅਕਾਲੀ ਬਣ ਕੇ ਇਹਨਾਂ ਨੇ ਰਾਜ ਕੀਤਾ ਤੇ ਹੈ ਹੈ ਅਕਾਲੀ ਸੀਗੇ। ਕੋਈ ਵੀ ਕੌਮ ਦੀ ਵਾਗਡੋਰ ਉਹਨਾਂ ਚੰਗੀ ਤਰ੍ਹਾਂ ਨਹੀਂ ਸਾਂਭੀ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕੇ, ਸਾਡੇ ਨੌਜਵਾਨਾਂ ਨੂੰ ਸਿੱਖੀ ਨਹੀਂ ਸਾਂਭ ਸਕੇ, ਨੌਜਵਾਨਾਂ ਬਾਹਰ ਵੱਲ ਮੂੰਹ ਕੀਤਾ, ਨਸ਼ੇ ਇਹਨਾਂ ਨੇ ਵੱਧ ਤੋਂ ਵੱਧ ਲਿਆਂਦੇ, ਹਰ ਪੱਖ ਤੋਂ ਇਹਨਾਂ ਕੌਮ ਦਾ ਨੁਕਸਾਨ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਗਈਆਂ, ਸੌਦੇ ਸਾਧ ਨੂੰ ਪੁਸ਼ਾਕਾਂ ਜਿਹੜੀਆਂ ਸੁਖਬੀਰ ਨੇ ਬਣਾ ਬਣਾ ਦਿੱਤੀਆਂ, ਗੁਰੂ ਦੇ ਬਾਣੀ ਦੀ ਵੀ ਬੇਅਦਬੀ ਕਰਵਾਈ ਤੇ ਗੁਰੂ ਦੀ ਬਾਣੀ ਦੀ ਵੀ ਬੇਅਦਬੀ ਇਹਨਾਂ ਨੇ ਕਰਵਾਈ ਆ। ਤੇ ਅੱਜ ਇਹ ਜਿਹੜੀਆਂ ਵਾ, ਜਿਹੜਾ ਹੁਣ ਅਕਾਲੀ ਦਲ ਅਕਾਲੀ ਦਲ ਤਾਂ ਕਦੀ ਖਤਮ ਹੋਇਆ ਨਾ ਹੋਣਾ ਹੀ ਆ। ਉਹ ਇੱਕ ਸ਼ਹੀਦਾਂ ਸਿੰਘਾਂ ਦੀ ਜਥੇਬੰਦੀ ਆ, ਅਕਾਲੀ ਫੂਲਾ ਸਿੰਘ ਨੇ ਜਥੇਬੰਦੀ ਆ, ਸ਼ਹੀਦ ਬਾਬਾ ਦੀਪ ਸਿੰਘ ਨੇ ਜਥੇਬੰਦੀ ਆ, ਸ਼ਹੀਦ ਬਾਬਾ ਜੀਵਨ ਸਿੰਘ ਉਹਨਾਂ ਦੀ ਜਥੇਬੰਦੀ ਆ, ਸ਼ਾਮ ਸਿੰਘ ਅਟਾਰੀ ਵਰਗਿਆਂ ਨੇ ਇਹਦੇ ਵਿੱਚ ਮਾਰ ਕੇ ਮਾਰੇ ਆ। ਸੋ ਅਕਾਲੀ ਦਲ ਤਾਂ ਨਹੀਂ ਕਦੇ ਵੀ ਖਤਮ ਹੋਣਾ, ਪਰ ਬਾਦਲ ਦਲ ਜਿਹੜਾ ਵਾ ਉਹਦਾ ਭੋਗ ਪੈ ਚੁੱਕਾ ਵਾ। ਹੁਣ ਇਹ ਹੱਥ ਪੈਰ ਮਾਰਦੇ ਫਿਰਦੇ ਆ ਕਿ ਸਾਨੂੰ ਕਿਸੇ ਤਰ੍ਹਾਂ ਕੁਰਸੀ ਫੇਰ ਮਿਲ ਜੇ। ਹੁਣ ਸੁਖਬੀਰ ਕੋਈ ਦਿਨਾਂ ਡਰਾਮਾ ਕਰ ਰਿਹਾ, ਅੱਧਾ ਕੁ ਰੋਈ ਜਾਂਦਾ, ਫਿਰ ਵਿੱਚ ਜੇ ਸ਼ਬਦ ਬੋਲਦਾ। ਜਿਹੜਾ ਜੇ ਸ਼ਬਦ ਆ ਇਹ ਸ਼ੱਕੀ ਆ। ਜੇ ਇਹਨੇ ਮਾਫੀ ਮੰਗਣੀ ਆ, ਇਹ ਕੌਮ ਦੇ ਨੁਮਾਇੰਦਿਆਂ ਨਾਲ ਗੱਲ ਕਰੇ। ਮੈਂ ਇੱਕ ਦਿਨ ਕੱਲ੍ਹ ਪਰਸੋਂ ਇੱਕ ਪੋਸਟ ਪਾਈ ਜਿਹਦੇ ਵਿੱਚ ਮੈਂ ਲਿਖਿਆ ਸੀਗਾ ਕਿ ਮੈਂ ਆਪਣੇ ਵੱਲੋਂ ਹਰਗਿਜ਼ ਮਾਫੀ ਨਹੀਂ ਦੇ ਸਕਦਾ, ਅਦਨਾ ਜਿਹਾ ਵਜ਼ੀਰ ਗੁਰੂ ਦਾ ਅਖੰਡ ਪਾਠ ਸਿੰਘ ਹੋਣ ਦੇ ਨਾਤੇ, ਪਰ ਮੈਂ ਇਕੱਲਾ ਵੀ ਕੌਣ ਆ? ਇਹ ਪੰਥ ਦੀ ਗੱਲ ਆ, ਪੰਥ ਨੇ ਕਰਨਾ।
ਪਰ ਜਿਹੜਾ ਪੰਥ ਹੈ ਆਪਣੇ ਆਪ ਨੂੰ ਇਹ ਸਿਰਫ ਬਾਦਲ ਦਲ ਸਮਝ ਰਿਹਾ, ਜਦੋਂ ਕਿ ਪੰਥਕ ਨਹੀਂ ਗੇ। ਇਹਨਾਂ ਦੇ ਪਤਾ ਨਹੀਂ ਕਿੰਨੀਆਂ ਕੁ ਟੌਟੀਆਂ ਤੇ ਕਿੰਨੀਆਂ ਗਦਾਰੀਆਂ ਕਰਕੇ ਕੌਮ ਦਾ ਬੇੜਾ ਗਰਕ ਕੀਤਾ। ਇੱਥੋਂ ਤੱਕ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਰੱਖਿਅਤ ਨਹੀਂ ਰਹੇ। ਬਾਣੀ ਪੜ੍ਹਦਿਆਂ ਸੰਗਤਾਂ ਦੇ ਨਾਲ ਪਾਣੀ ਪਾਏ, ਗੰਦੇ ਚਿੱਕੜ ਪਾਏ ਤੇ ਚੰਦੂ ਮਾਜਰੇ ਵਰਗੇ ਆਂਹਦੇ ਸੀ, ਯਾਰੋ ਫੜੀਏ ਕਿਹਨੂੰ, ਇੱਕ ਟੀਚਰ ਜੀ ਕਰਦਾ ਸੀ ਕੌਮ ਨੂੰ, ਉਹ ਫੜੀਏ ਕਿਹਨੂੰ, ਬੇਅਦਬੀ ਕਰਨ ਵਾਲੇ ਸਿੱਖ ਹੀ ਨਿਕਲ ਰਹੇ ਆ, ਸਿੱਖਾਂ ਦੇ ਮੁੰਡੇ ਬੇਅਦਬੀ ਕਰ ਰਹੇ, ਹੋਰ ਕਿਹਨੂੰ ਫੜੀਏ। ਇਹਨਾਂ ਦਾ ਜਿਹੜਾ ਜਾਅਲੀ ਅਕਾਲੀ ਦਲ ਆ, ਇਹਨਾਂ ਦਾ ਹੈਗਾ ਸੀਗਾ ਅਸਲ ਵਿਚਾਰ ਕਿ ਸੌਦੇ ਸਾਧ ਨੂੰ ਫ੍ਰੀ ਛੱਡ ਦਿੱਤਾ ਜਾਵੇ, ਬੇਅਦਬੀ ਵੀ ਸਿੱਖਾਂ ਦੀ ਹੋ ਗਈ ਆ, ਸਿੱਖਾਂ ਦੇ ਗੁਰੂ ਦੀ ਹੋ ਗਈ ਆ, ਸਿੱਖ ਗੁਰੂ ਦੇ ਬਾਣੇ ਦੀ ਹੋ ਗਈ ਆ, ਇਹ ਕੁੱਟ ਕੱਟ ਕੇ ਤੇ ਸਿੱਖਾਂ ਦੇ ਉੱਤੇ ਹੀ ਪਾ ਦਿੱਤਾ ਜਾਵੇ ਤਾਂ ਕਿ ਸੌਦੇ ਸਾਧ ਦੇ ਜਿਹੜੇ ਉਹ ਪ੍ਰੇਮੀ ਪ੍ਰੂਮੀ ਆਏ ਸੀਗੇ ਉਹ ਵਿੱਚ ਇਹਦੇ ਉਹ ਸਾਰੇ ਫ੍ਰੀ ਕਰ ਦਿੱਤੇ ਜਾਣ ਤੇ ਸਿੱਖਾਂ ਨੂੰ ਹੀ ਬਦਨਾਮ ਕਰਕੇ ਇਹ ਸਾਰਾ ਜੋ ਕੁਝ ਆ ਇਹ ਸਿੱਖਾਂ ਦੇ ਨਾਂ ਹੀ ਮੜ੍ਹ ਦਿੱਤਾ ਜਾਵੇ। ਕਿਉਂ ਇੱਕ ਸਿੱਖ ਕੌਮ ਦੇ ਅੱਜ ਤੱਕ ਇਹ ਜਿਹੜਾ ਜਾਅਲੀ ਦਲ ਹੈ ਬਾਦਲ ਕਿਆਂ ਦਾ, ਇਹ ਅੱਜ ਤੱਕ ਸਿੱਖਾਂ ਦਾ ਨਹੀਂ ਬਣ ਸਕਿਆ। ਇਹਨਾਂ ਨੇ ਸਿੱਖਾਂ ਨਾਲ ਲਗਾਤਾਰ ਗਦਾਰੀਆਂ ਕੀਤੀਆਂ ਤੇ ਆਪਣੀ ਕੁਰਸੀ ਕਾਇਮ ਰੱਖੀ। ਕਿਸਾਨੀ ਮੋਰਚੇ ਵਿੱਚ ਇਹਨਾਂ ਨੇ ਪਹਿਲੋਂ ਬਿੱਲ ਜਿਹੜੇ ਆ ਉਹ ਪਹਿਲੋਂ ਬਿੱਲਾਂ ਦੀ ਹਮਾਇਤ ਕਰਦੇ ਰਹੇ ਕਿ ਬਿੱਲ ਬਹੁਤ ਸਹੀ ਆ। ਸੁਖਬੀਰ ਆਂਹਦਾ ਕਿ ਮੈਂ ਤੇ ਸਰਕਾਰ ਨੂੰ, ਕੇਂਦਰ ਨੂੰ ਕਹਿਣਾ ਕਿ ਬੀ ਐਸ ਐਫ ਲਾ ਕੇ, ਫੌਜ ਲਾ ਕੇ ਪੰਜਾਬ ਦੇ ਕਿਸਾਨਾਂ ਨੂੰ ਕੁੱਟ ਕੇ ਦਬਾ ਦਿੱਤਾ ਜਾਵੇ ਤੇ ਠੀਕ ਆ, ਨਹੀਂ ਤੇ ਬਿਮਾਰੀ ਜਿਹੜੀ ਆ ਪੂਰੇ ਦੇਸ਼ ਨੂੰ ਲੱਗੂਗੀ। ਇਹ ਦੇਸ਼ ਦੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਇੱਕ ਬਿਮਾਰੀ ਦੱਸਦਾ ਸੀਗਾ। ਫਿਰ ਜਦੋਂ ਧਰਨੇ ਲਾਉਂਦੇ ਆ ਤੇ ਆਂਹਦਾ ਇਹ ਵਿਹਲੜ ਲੋਕ ਆ ਜਿਹੜੇ ਧਰਨਿਆਂ ਵਿੱਚ ਲਾਣ ਆਣ ਕੇ ਬਹਿ ਜਾਂਦੇ ਆ। ਇਹਨਾਂ ਨੂੰ ਜਿਹੜੇ ਜਿਨ੍ਹਾਂ ਦੀ ਆਤਮਾ ਝੰਜੋੜੀ ਪਈ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਕੇ, ਸ੍ਰੀ ਬਰਗਾੜੀ ਗੋਲੀ ਚੱਲਣ ਕਰਕੇ, ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਆ, ਉਹ ਜੇ ਕਿਤੇ ਧਰਨੇ ਲਾਉਂਦੇ ਆ ਉਹ ਇਹਨਾਂ ਨੂੰ ਫਿਰ ਵਿਹਲੇ ਜਾਪਦੇ ਆ। ਸੋ ਇਸ ਕਰਕੇ ਮੇਰਾ ਤਾਂ ਖਿਆਲ ਆ ਵੀ ਇਹਨਾਂ ਨੂੰ ਮੁਆਫੀ ਨਹੀਂ ਦਿੱਤੀ ਜਾਣੀ ਚਾਹੀਦੀ, ਇਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਵਾ, ਹਰ ਹੀਲੇ ਸਜ਼ਾ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਵਾ। ਇਹ ਕੌਮ ਦੀ ਜਿਹੜੀ ਇਹਨਾਂ ਨੇ ਜੋ ਦੁਰਦਸ਼ਾ ਕਰ ਦਿੱਤੀ ਆ, ਜੋ ਸਾਡੇ ਗੁਰੂ ਸਾਹਿਬਾਂ ਦੀ ਦੁਰਦਸ਼ਾ ਵਾ, ਜੋ ਸਾਡੇ ਤਖਤਾਂ ਦੀ ਦੁਰਦਸ਼ਾ ਵਾ, ਉਹ ਅੱਤ ਜਿਹੜੀ ਆ ਨਿੰਦਣਯੋਗ ਬਣ ਚੁੱਕੀ ਆ। ਐਸੋ ਜਥੇਦਾਰ ਸਾਡੇ ਉੱਤੇ ਸਿੰਘ ਸਾਹਿਬ ਲੱਗੇ ਆ। ਜੇ ਪਿੱਛੇ ਜੇ ਆਨੰਦਪੁਰ ਸਾਹਿਬ ਜਿਹੜਾ ਹੁਣ ਭਾਊ ਸਿੰਘ ਸਾਹਿਬ ਬਣਾਇਆ ਇਹਨਾਂ ਨੇ, ਉਹ ਵਿਚਾਰਾ ਨਾ ਤੋਂ ਹੈੱਡ ਗ੍ਰੰਥੀ ਦਾ ਨਾਮ ਸਿੰਘ ਸਾਹਿਬ, ਕਿਉਂ ਦੋ ਅਹੁਦੇ ਇੱਕ ਸਿੰਘ ਨਹੀਂ ਰੱਖ ਸਕਦਾ? ਹੈੱਡ ਗ੍ਰੰਥੀ ਇੱਕ ਬਹੁਤ ਸਤਿਕਾਰਯੋਗ ਅਹੁਦਾ ਵਾ ਤੇ ਜਿਹੜਾ ਸਿੰਘ ਸਾਹਿਬ ਆ ਉਹ ਇੱਕ ਸਾਡਾ ਰਾਜਨੀਤਿਕ ਵਿੰਗ ਹੁੰਦਾ ਹੈ ਸ੍ਰੀ ਅਕਾਲ ਸਾਹਿਬ ਦਾ ਸਿੰਘ ਸਾਹਿਬ ਜਿਹੜਾ ਵਾ, ਉਹ ਇੱਕ ਬਹੁਤ ਵੱਡੀ ਮਹਾਨ ਪਦਵੀ ਆ। ਉਹਨੇ ਸਾਡੇ ਰਾਜਨੀਤਿਕ ਮੁੱਦੇ ਜਿਹੜੇ ਆ ਉਹ ਲੜਾਈ ਲੜਨੀ ਆ, ਜਿੱਥੇ ਸਾਡੀ ਕੌਮ ਦੀ ਹਾਨੀ ਹੋ ਰਹੀ ਆ, ਜਿੱਥੇ ਸਾਡੀ ਕੌਮ ਨਾਲ ਧੱਕਾ ਹੋ ਰਿਹਾ ਵਾ, ਜਿੱਥੇ ਸਾਡੇ ਤਖਤਾਂ ਨਾਲ ਧੱਕਾ ਹੋ ਰਿਹਾ ਵਾ, ਉਹ ਸਿੰਘ ਸਾਹਿਬ ਨੇ ਵੇਖਣਾ ਹੁੰਦਾ ਆ। ਤੇ ਜੇ ਸਿੰਘ ਸਾਹਿਬ ਨੂੰ ਹੈੱਡ ਗ੍ਰੰਥੀ ਬਣਾ ਦਿੱਤਾ ਜਾਵੇ ਤੇ ਉਹ ਫਿਰ ਮਸਲੇ ਹੱਲ ਨਹੀਂ ਹੋਣਗੇ। ਸੋ ਇਹ ਕੌਮ ਨੂੰ ਭੰਬਲ ਭੂਸੇ ਵਿੱਚ ਬਾਦਲ ਦਲ ਨੇ ਪਾਇਆ ਵਾ ਤੇ ਲੋਕਾਂ ਨੂੰ ਇਹ ਤੋਂ ਸੁਚੇਤ ਹੋਣਾ ਚਾਹੀਦਾ ਵਾ। ਤੇ ਉਹ ਜਿਹੜਾ ਭਾਈ ਰਘਬੀਰ ਸਿੰਘ ਸਿੰਘ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਤਖਤ ਤੇ ਉਹਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਵਿੱਚ ਉੱਥੇ ਬੀੜੀ ਪੀ ਕੇ ਧੂੰਆਂ ਮਾਰਿਆ ਭਈਆਂ ਨੇ। ਬਈ ਇਹਨੇ ਤੇ ਜਦੋਂ ਪੱਤਰਕਾਰ ਸਾਹਿਬਾਂ ਨੇ ਪੁੱਛਿਆ ਇਹਨੂੰ ਸਿੰਘ ਸਾਹਿਬ ਨੂੰ ਸਵਾਲ, ਤੇ ਇਹ ਪਰਚੇ ਤੋਂ ਡਰਦਾ ਜਾਂਦਾ ਵੀ ਸਾਡੇ ਤੇ ਪਰਚੇ ਹੋ ਜਾਣੇ ਆ, ਇਸ ਕਰਕੇ ਮੈਂ ਕੀ ਕਾਰਵਾਈ ਕਰਾਂ। ਸੋ ਗੁਰਮੁਖੋ ਪਿਆਰਿਓ, ਜੇ ਸਾਡੇ ਸਿੰਘ ਸਾਹਿਬ ਹੀ ਪਰਚਿਆਂ ਤੋਂ ਡਰ ਰਹੇ ਆ ਤੇ ਕੌਮ ਦੀ ਮਜ਼ਬੂਤੀ ਕਿੱਥੋਂ ਫਿਰ ਆਪਾਂ ਭਾਲਦੇ ਆ? ਅਸੀਂ ਤੇ ਜੋ ਜੀਵਨ ਚੱਲਿਆ ਸਤਿਕਾਰ ਕਮੇਟੀਆਂ ਵਿੱਚ, ਦਲ ਪੰਥ ਵਿੱਚ ਵੀ ਜਿਵੇਂ ਜਿਵੇਂ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਆ, ਹਿੱਕ ਡਾਹ ਕੇ ਸੇਵਾ ਕੀਤੀ ਆ, ਪਰਚਿਆਂ ਤੋਂ ਡਰੇ, ਆਪਣੇ ਘਰ ਵੱਲੇ ਨਹੀਂ ਵੇਖਿਆ। ਸੋ ਅੱਜ ਅਸੀਂ ਸਰਦਾਰ ਸਿੰਘ ਸਿੰਘ ਮਾਨ ਦਲ ਨਾਲ ਰਲ ਕੇ ਹਲਕਾ ਖਡੂਰ ਸਾਹਿਬ ਤੋਂ ਸੇਵਾ ਕਰ ਰਹੇ ਹਾਂ ਤੇ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਕੌਮ ਨੂੰ ਬਲ ਬਖਸ਼ਣ ਜਿਉਣ ਥੋੜ੍ਹਾ ਜਿਹਾ, ਤਾਂ ਕਿ ਆਪਾਂ ਸ਼੍ਰੋਮਣੀ ਕਮੇਟੀ ਜਿਹੜੇ ਇਲੈਕਸ਼ਨਾਂ ਵਾ ਆ ਰਹੀਆਂ ਵਾ, ਉਹਦੇ ਵਿੱਚੋਂ ਵੀ ਬਾਦਲ ਦਲ ਨੂੰ ਜਿਹੜਾ ਵਾ ਉਹ ਖਾਰਜ ਕੀਤਾ ਜਾਵੇ ਤੇ ਚੰਗੇ ਸੁਲਝੇ ਇਨਸਾਨ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨਾਂ ਵਿੱਚ ਅੱਗੇ ਆਉਣ, ਤਾਂ ਕਿ ਸਾਡੀ ਕੌਮ ਨੂੰ ਜਿਹੜਾ ਵਾ ਉਹ ਦੁਬਾਰਾ ਉਹਨਾਂ ਬੁਲੰਦੀਆਂ ਤੇ ਪਹੁੰਚਾਇਆ ਜਾ ਸਕੇ ਜਿੱਥੇ ਕੌਮ ਮਤਲਬ ਹਰ ਜਿਹੜਾ ਖੇਤਰ ਦੇ ਵਿੱਚ ਮੱਲਾਂ ਮਾਰਦੀ ਰਹੀ ਆ, ਮਾਰ ਤੇ ਅੱਜ ਵੀ ਰਹੀ ਆ, ਪਰ ਕੌਮ ਜਿਹੜੀ ਆ ਉਹ ਆਗੂ ਨਾ ਹੋਣ ਕਰਕੇ ਜਿਸ ਤਰ੍ਹਾਂ ਬੁਝਿਆਂ ਵਾਂਗੂ ਫਿਰ ਰਹੀ ਆ, ਜਿੱਥੇ ਮਰਜ਼ੀ ਸਾਨੂੰ ਘੇਰ ਘੇਰ ਕੇ ਸਾਡੇ ਪਰਚੇ ਕੀਤੇ ਜਾ ਰਹੇ ਆ, ਸਾਡਾ ਆਗੂ ਨਾ ਹੋਣ ਕਰਕੇ। ਸੋ ਭਾਈ ਕੁਲਵਿੰਦਰ ਸਿੰਘ ਜੀ ਮੁੱਦੇ ਤੇ ਜਿਹੜੇ ਆ ਬਹੁਤ ਆ, ਹੋਰ ਜੋ ਪੁੱਛੋ ਉਹ ਤੁਹਾਨੂੰ ਜਵਾਬ ਦੇਵਾਂਗੇ ਜੀ। ਵਾਹਿਗੁਰੂ ਜੀ ਖਾਲਸਾ ਫਤਿਹ।